ਯਾਰ ਤੂੰ ਹੀ ਲੇਡੀਜ਼ ਨਹੀਂ ਹੈਗੀ ਕੋਈ। ਓਏ ਬਾਹਰ ਛੱਡੋ ਯਾਰ, ਲੇਡੀ ਨਹੀਂ ਹੈਗੀ ਕੋਈ। ਯਾਰ ਲੇਡੀ ਨਹੀਂ ਹੈਗੀ ਕੋਈ ਮੰਮਾ।
ਤੇਰਾ ਕਰ ਤੈਨੂੰ ਮੈਂ ਕਹਿੰਦਾ ਸੁਣਦਾ ਨੀ ਤੈਨੂੰ।
ਯੁੱਧ ਨਸ਼ੇ ਵਿਰੁੱਧ ਦੀ ਹਕੀਕਤ ਇਹ ਹੈ ਕਿ ਪੁਲਿਸ ਦੀ ਤਮਾਮ ਜਦੋਜਹਿਦ ਦੇ ਬਾਵਜੂਦ ਵੀ ਨਸ਼ਾ ਅਜੇ ਤੱਕ ਪੂਰੀ ਤਰ੍ਹਾਂ ਨਾਲ ਵਿਕਣੋਂ ਬੰਦ ਨਹੀਂ ਹੋਇਆ। ਇਸ ਦੀ ਤਾਜ਼ਾ ਉਦਾਹਰਨ ਬਟਾਲਾ ਦੇ ਬੱਸ ਸਟੈਂਡ ਤੇ ਬੀਤੀ ਦੇਰ ਰਾਤ ਦੇਖਣ ਨੂੰ ਮਿਲੀ, ਜਿੱਥੇ ਨਸ਼ੇ ਵਿੱਚ ਧੁੱਤ ਬਾਈ ਸਾਲਾ ਲੜਕੀ ਘੁੰਮਦੀ ਹੋਈ ਨਜ਼ਰ ਆਈ, ਜਿਸ ਦੇ ਨਾਲ ਇੱਕ ਨੌਜਵਾਨ ਵੀ ਸੀ, ਜੋ ਕਿ ਉਸ ਨੂੰ ਆਪਣੀ ਸਾਲੀ ਦੱਸ ਰਿਹਾ ਸੀ। ਜ਼ਿਕਰਯੋਗ ਹੈ ਕਿ ਇਸ ਲੜਕੀ ਅਤੇ ਲੜਕੇ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਜਦੋਂ ਪੁਲਿਸ ਨੂੰ ਪਤਾ ਲੱਗਾ ਤਾਂ ਕੁਝ ਪੁਲਿਸ ਕਰਮਚਾਰੀ ਉੱਥੇ ਪਹੁੰਚ ਗਏ ਅਤੇ ਬਿਨਾਂ ਕਿਸੇ ਮਹਿਲਾ ਪੁਲਿਸ ਕਰਮਚਾਰੀ ਨੇ ਨਸ਼ੇ ਵਿੱਚ ਧੁੱਤ ਲੜਕੀ ਅਤੇ ਲੜ- ਨੌਜਵਾਨ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਜ਼ਿਕਰਯੋਗ ਹੈ ਕਿ ਇਹ ਬਾਈ ਸਾਲਾ ਲੜਕੀ ਸ਼ਰੇਆਮ ਹੀ ਦੱਸ ਰਹੀ ਸੀ ਕਿ ਨਵੀਂ ਆਬਾਦੀ ਬਟਾਲਾ ਤੋਂ ਸ਼ਰੇਆਮ ਨਸ਼ਾ ਮਿਲਦਾ ਹੈ ਤੇ ਉਸ ਨੇ ਵੀ ਉੱਥੋਂ ਹੀ ਤਿੰਨ ਸੌ ਰੁਪਏ ਦਾ ਚਿੱਟਾ ਖਰੀਦ ਕੇ ਨਸ਼ਾ ਕੀਤਾ ਸੀ।
ਆਉਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਆ ਜ਼ਿਆਦਾ।
ਸਕਾ ਜੀਜਾ?
ਹਾਂਜੀ।
ਤੇ ਤੇਰਾ ਮੋਬਾਈਲ ਕਿੱਥੇ ਹੈਗਾ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ ਸਰ। ਮੈਂ ਕਰਦੀ ਨਸ਼ਾ, ਮੈਂ ਵੇਚਦਾ ਵਾ। ਸਿੱਧੀ ਜਿਹੜੀ ਗੱਲ ਆ ਮੈਂ।
ਤੁਸੀਂ ਕਰਦੇ ਹੋ ਤੇ ਉਹ ਵੇਚਦਾ ਆ?
ਨਹੀਂ ਨਹੀਂ, ਆਪਾਂ ਦੋਨੋਂ ਨਸ਼ਾ ਕਰਦੇ ਆ।
ਅੱਛਾ, ਦੋਨੋਂ ਨਸ਼ਾ ਕਰਦੇ ਹੋ।
ਹਾਂਜੀ, ਇਸ ਕਰਕੇ ਉਹ ਮੈਂ
ਕਿਹੜਾ ਨਸ਼ਾ ਕੀਤਾ ਭੈਣ ਜੀ?
ਚਿੱਟਾ ਸਰ।
ਨਸ਼ਾ ਲਿਆਂਦੇ ਕਿੱਥੋਂ ਤੁਸੀਂ? ਨਸ਼ਾ ਲਿਆਂਦੇ ਕਿੱਥੋਂ, ਇਹ ਦੱਸੋ।
ਨਵੀਂ ਬਾਦੀ।
ਨਵੀਂ ਬਾਦੀ ਬੈਂਕ ਕਲੋਨੀ ਤੋਂ?
ਨਹੀਂ, ਨਵੀਂ ਨਵੀਂ ਬਾਦੀ ਸ਼੍ਰੀ ਹਰਗੋਬਿੰਦਪੁਰ ਰੋਡ ਤੇ।
ਉਧਰ ਜੇ।
ਨਾਮ ਕੀ ਜਿਹਦੇ ਕੋਲ ਨਸ਼ਾ ਲੈਂਦੇ ਹੋ?
ਉਮਰਪੁਰੇ ਤੋਂ, ਸ਼੍ਰੀ ਹਰਗੋਬਿੰਦਪੁਰ ਰੋਡ ਤੋਂ।
ਨਾਮ ਕੀ ਹੈ?
ਜਿਹੜਾ ਨਸ਼ਾ ਵੇਚਦਾ?
ਹਾਂਜੀ।
ਨਹੀਂ, ਨਵੀਂ ਬਾਦੀ, ਨਵੀਂ ਬਾਦੀ ਤੋਂ ਕਿੰਨਾ ਕੁ ਲਿਆਂਦੇ ਹੋ ਨਸ਼ਾ?
ਸਰ, ਇੱਕ ਬੈਟ ਤਿੰਨ ਸੌ ਵਾਲੀ।
ਇੱਕ ਬੈਟ?
ਹਾਂਜੀ।
ਕਿੰਨੇ ਬੈਟ ਲਗਾ ਲੈਂਦੇ ਹੋ ਦਿਹਾੜੀ ਦੇ?
ਇੱਕ ਦੋ।
ਉਹ ਜਿਹੜੇ ਵੇਚਦੇ ਨੇ, ਉਹਨਾਂ ਦਾ ਨਾਂ ਕੀ ਜੇ?
ਪ੍ਰੈਗਾ ਖਾ ਲੈਂਦੀ ਨਾ ਜ਼ਿਆਦਾ ਮੈਂ।
ਅੱਛਾ, ਪ੍ਰੈਗਾ ਵੀ ਖਾਂਦੇ ਹੋ? ਕਿੱਥੋਂ ਲੈਂਦੇ ਜੇ?
ਬਈ, ਅਹ, ਤੁਸੀਂ ਵੀ ਨਸ਼ਾ ਕੀਤਾ? ਤੁਸੀਂ ਵੀ ਨਸ਼ਾ
ਨਹੀਂ ਭਾਜੀ, ਮੈਂ ਨਹੀਂ ਨਸ਼ਾ ਕੀਤਾ। ਹਾਂਜੀ।
ਉਹ ਕਹਿੰਦੇ ਕੀਤਾ ਹੈ।
ਕੌਣ? ਨਹੀਂ ਨਹੀਂ ਭਾਜੀ।
ਉਹ ਕਹਿੰਦੇ ਇਕੱਠੇ ਹੀ ਲਾ
ਇੱਕ ਮਿੰਟ, ਇੱਕ ਮਿੰਟ, ਕੀ ਲੱਗਦੇ ਤੁਹਾਡੇ?
ਹਾਂਜੀ, ਇਹ ਭਾਜੀ ਮੇਰੀ ਸਾਲੀ ਹੈ।
ਅੱਛਾ, ਕਰ ਲਓ ਗੱਲ।
ਕਲਾਸ ਵੀ ਆ ਸਰ।
ਚੱਲ ਆ ਯਾਰ।
ਯਾਰ ਨਾ ਕਰ ਯਾਰ।
ਉਹ ਉੱਤੇ ਬਹਿ ਕੇ ਗੱਲ ਕਰ ਲੈ, ਇਹ ਤਮਾਸ਼ਾ ਨਾ ਲਾ।
ਸਰ, ਬਹਿ ਕੇ ਕਿੱਦਾਂ ਗੱਲ ਕਰਾਂ?
ਮੈਂ ਕਿਹਾ ਫਿਰ ਐਵੇਂ ਤੈਨੂੰ-
ਕੋਈ ਲੇਡੀ ਨਹੀਂ ਹੈਗੀ, ਇਵਨ ਇਹਦੀ ਵਾਈਫ ਨਹੀਂ ਹੈਗੀ, ਇਹਨੂੰ ਕਿ ਆਪਣੀ ਵਾਈਫ ਨੂੰ ਫੋਨ ਲਾ ਦੇ।
ਸਵੇਰ ਦੀ ਉਹਦੇ ਨਾਲ, ਚੱਲ ਵਾਈਫ ਨੂੰ ਫੋਨ ਕਰ ਲੈਂਦੇ ਚੱਲ।
ਸਵੇਰ ਦੀ ਨਹੀਂ ਸਰ, ਆ ਹੁਣੇ ਹੀ ਗੱਲ ਹੋਈ ਆ।
ਚੱਲ ਆ ਫਿਰ, ਉਹਨੂੰ ਵਾਈਫ ਨੂੰ ਸੱਦ ਲੈਂਦੇ ਆ ਜੀ।
ਯਾਰ ਤੂੰ ਹੀ ਲੇਡੀ ਨਹੀਂ ਹੈਗੀ ਕੋਈ। ਓਏ ਬਾਹਰ ਛੱਡੋ ਯਾਰ, ਤੁਸੀਂ ਲੇਡੀ ਨਹੀਂ ਹੈਗੀ ਕੋਈ। ਯਾਰ ਲੇਡੀ ਨਹੀਂ ਹੈਗੀ ਕੋਈ ਮੰਮਾ।
ਤੇਰਾ ਕਰ ਤੈਨੂੰ ਮੈਂ ਕਹਿੰਦਾ ਸੁਣਦਾ ਨੀ ਤੈਨੂੰ।